ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ। ਅੱਜ ਦੀ ਵੀਡੀਓ ਪਿੰਡ ਲੁਬਾਣਿਆਂ ਵਾਲੀ, ਜ਼ਿਲ੍ਹਾ ਮੁਕਤਸਰ ਤੇ ਤਹਿਸੀਲ ਵੀ ਮੁਕਤਸਰ ਹੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਸਹਾਇਕ ਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਦੋ ਐਨੀਮਲ, ਤਿੰਨ ਐਨੀਮਲ ਬਾਈ ਦੇ ਸੇਲ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਨਾਮ ਦਵਿੰਦਰ ਸਿੰਘ, ਪਿੰਡ ਲੁਬਾਣਿਆਂ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਚੁਹੱਤਰ ਗਿਆਰਾਂ ਦੋ ਬਹੱਤਰ।
ਠੀਕ ਆ ਜੀ। ਅੱਜ ਤਿੰਨ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆ।
ਹਾਂਜੀ।
ਇਹ ਝੋਟੀ ਦੀ ਕੀ ਡਿਟੇਲ ਆ ਜੀ?
ਇਹ ਬਾਈ ਜੀ ਪਹਿਲੇ ਸੂਏ ਸੂਈ ਆ, ਪੰਜ ਦਿਨ ਹੋ ਗਏ ਸੂਈ ਨੂੰ, ਮਗਰ ਬੱਚਾ ਕੱਟਾ ਜੀ।
ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ? ਮਗਰ ਬੱਚਾ ਜੀ? ਮਗਰ ਕੱਟਾ, ਤੁਸੀਂ ਦੇਖ ਸਕਦੇ ਹੋ। ਪੰਜ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਕਿੰਨਾ ਦੁੱਧ ਤਿਆਰ ਆ ਜੀ ਇਸ ਵਕਤ?
ਇਹ ਸਾਢੇ ਗਿਆਰਾਂ ਬਾਰਾਂ ਲੀਟਰ ਦੁੱਧ ਤਿਆਰ ਆ ਜੀ।
ਠੀਕ ਆ। ਕਿੰਨਾ ਕੁ ਦੁੱਧ ਦੇ ਦੂ ਬਾਈ?
ਹਾਂਜੀ। ਸਾਢੇ ਸਾਢੇ ਪੰਦਰਾਂ ਲੀਟਰ ਦੇਣਾ ਚਾਹੀਦਾ, ਕਿਉਂਕਿ ਐਸ ਮੱਝ ਦੀ ਧੀ ਹੈ ਇਹ।
ਠੀਕ ਆ। ਇਹ ਮੱਝ ਦੀ ਧੀ ਆ ਜੀ।
ਇਹ ਇਹ ਹਰਿਆਣੇ ਵਾਲੇ ਖਲੀ ਸਾਹਨ ਦੀ ਹੈ ਇਹ।
ਇਹ ਹਰਿਆਣੇ ਵਾਲੇ ਖਲੀ ਸਾਹਨ ਦੀ ਧੀ ਆ ਤੇ ਇਹ ਇਹਦੀ ਧੀ ਆ ਜੀ।
ਹਾਂਜੀ, ਇਹ ਤਾਂ ਹੈਗਾ ਵੀਹ ਕੁ ਲੀਟਰ ਦੁੱਧ, ਤੇ ਉਸ ਹਿਸਾਬ ਨਾਲ ਵੀ ਪੰਦਰਾਂ ਸੋਲਾਂ ਕਿਲੋ ਦੁੱਧ ਦੇਊਗੀ ਪਹਿਲੇ ਸੂਏ।
ਠੀਕ ਆ ਜੀ। ਠੀਕ ਆ। ਪੰਦਰਾਂ ਸੋਲਾਂ ਕਿਲੋ ਦੁੱਧ ਦੀ ਬਾਈ ਉਮੀਦ ਕਰਦੇ, ਬਾਕੀ ਦੁੱਧ ਸੇਵਾ ਦਾ।
ਹਾਂਜੀ, ਇਹ ਆਪ ਹਰਿਆਣੇ ਵਾਲੇ ਸਰਕਾਰੀ ਸੀਮਨ ਦੀ ਹੈ।
ਠੀਕ ਆ ਜੀ।
ਤੇ ਆਹ ਬੱਚਾ ਹੈਗਾ ਏ ਬੀ ਸੀ ਵਾਲੇ ਵੀਰਾਂ ਵਾਲੀ ਭੀਸਮਾ ਦਾ ਬੱਚਾ,
ਇਹ ਏ ਬੀ ਐਸ ਦੇ ਭੀਸਮਾ ਦਾ, ਭੀਸਮਾ ਦਾ ਬੱਚਾ।
ਭੀਸਮਾ ਦਾ ਬੱਚਾ। ਹਾਂ,
ਬਾਈ ਦੇ ਪਸ਼ੂ ਸਾਰੇ ਚੰਗੇ ਹੀ ਆ, ਤੁਸੀਂ ਦੇਖ ਸਕਦੇ ਹੋ। ਸਾਰੇ ਪਸ਼ੂ ਚੰਗੇ ਰੱਖਦਾ। ਚਾਰ ਪੰਜ ਪਸ਼ੂ ਆ ਬਾਈ ਕੋਲ, ਜਿਨ੍ਹਾਂ ਚੋਂ ਦੋ ਪਸ਼ੂ ਸੇਲ ਆ। ਕੱਢ ਲਓ ਜੀ ਬਾਹਰ।
ਆਖੋ।
ਪੰਜ ਦਿਨ ਹੋ ਗਏ ਸੂਈ ਨੂੰ, ਮਗਰ ਕੱਟਾ ਜੀ। ਗਿਆਰਾਂ ਬਾਰਾਂ ਕਿਲੋ ਦੁੱਧ ਰੈਡੀ ਆ ਇਸ ਵਕਤ। ਪੰਦਰਾਂ ਕਿਲੋ ਦੁੱਧ ਦੀ ਬਾਈ ਉਮੀਦ ਕਰਦੇ ਆ, ਬਾਕੀ ਦੁੱਧ ਸੇਵਾ ਦਾ ਜੀ। ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਦੇ ਸਕਦਾ ਏ। ਬਰੀਡਡ ਮੱਝਾਂ 'ਚ ਆ ਦੇਖਦਾ ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ। ਸੋਹਣਾ, ਚਾਰੇ ਥਾਂ ਨਿਖੜਵੇਂ। ਲਿਆ ਵੀਰ ਵਾਪਸ। ਬੋਡੀ ਸਟਰਕਚਰ ਦੀ ਬਹੁਤ ਵੱਡੀ ਆ ਜੀ। ਵੱਡਾ ਕੱਦ ਕਾਠ ਦੇਖ ਸਕਦੇ ਹੋ, ਬਾਈ ਦੇ ਮੋਢੇ ਤੋਂ ਵੀ ਉੱਪਰ ਜਾਂਦੀ ਹੈ। ਸੋਹਣਾ ਕੁੰਡਾ ਸਿੰਗ, ਫੇਸ ਕੁਆਲਿਟੀ ਸੋਹਣੀ ਆ ਜੀ। ਥੋੜ੍ਹਾ ਜਿਹਾ ਕੈਮਰੇ ਤੋਂ ਡਰਦਾ ਪਸ਼ੂ। ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ ਜੀ। ਦੋ ਵੱਜ ਕੇ ਤੇ ਤਰਤਾਲੀ ਮਿੰਟ ਹੋ ਗਏ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ ਕਿ ਸ਼ਾਮ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਮੱਝ ਨੇ। ਕੱਲ ਚਾਰੇ ਥਣ ਨਿਖੜਵੇਂ, ਗੱਠ ਵਾਂਗੂ ਵਿੱਥੀ ਤੇ। ਠੰਡੀ ਸੀਲ ਪੂਰੀ ਆ ਜੀ?
ਪੂਰੀ ਠੰਡੀ ਸੀਲ ਆ ਬਾਈ, ਕੋਈ ਚੱਕਰ ਨਹੀਂ। ਚਵਾਈ ਦੀ ਬਹੁਤ ਸਾਫ਼ ਆ, ਸੋਹਣੀ ਆ,
ਪੂਰੀ ਠੀਕ ਹੈ। ਚਵਾਈ ਦੀ ਬਾਈ ਕਹਿੰਦਾ ਪੋਲੀ ਆ, ਇੱਕ ਨੰਬਰ ਆ। ਥੋੜ੍ਹਾ ਜਿਹਾ ਕੈਮਰੇ ਤੋਂ ਡਰਦੀ ਆ ਜੀ।
ਪਸਮਾ ਪਸਮੂ ਬਹੁਤ ਸੋਹਣਾ ਕਰਦੀ ਆ।
ਠੀਕ ਹੈ ਜੀ। ਤੇ ਮੁੱਲ ਬਾਈ ਇਹਦਾ?
ਮੁੱਲ ਬਾਈ ਫੋਨ ਤੇ ਕਰ।
ਮੁੱਲ ਬਾਈ ਫੋਨ ਤੇ ਕਰਨਗੇ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ। ਬਰੀਡਡ ਮੱਝ, ਫੇਸ ਕੁਆਲਿਟੀ ਸੋਹਣੀ ਆ। ਨੇੜੇ ਤੋਂ ਦਿਖਾ ਦਿੰਦਾ, ਕੁੰਡਾ ਸਿੰਗ, ਬਰੀਕ ਚਮੜੀ ਦੀ।
ਦੋ ਨੰਬਰ ਜੀ। ਇਹ ਗਾਂ ਦੀ ਕੀ ਡਿਟੇਲ ਆ ਜੀ?
ਇਹ ਗਾਂ ਬਾਈ ਦੂਜੇ ਸੂਏ ਸੂਈ ਹੈ ਜੀ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ ਇਹਨੂੰ?
ਇਹ ਪਰਸੋਂ ਸ਼ਾਮ ਨੂੰ ਸੂਈ ਹੈ, ਦੋ ਦਿਨ ਹੋ ਗਏ।
ਠੀਕ, ਮਗਰ ਬੱਚ ਮਗਰ ਬੱਚਾ ਜੀ?
ਮਗਰ ਬੱਚੀ ਹੈ ਜੀ। ਬੱਚੀ ਹੈ ਜੀ।
ਮਗਰ ਵੱਛੀ ਹੈ। ਇਹ ਕਿਹੜੇ ਸੀਮਨ ਦੀ ਹੈ ਜੀ?
ਇਹ ਇੰਪੋਰਟਡ ਸੀਮਨ ਦੀ ਹੈ ਜੀ।
ਇਹ ਇਹ ਇੰਪੋਰਟੈਂਟ ਸੀਮਨ ਦੀ ਆ। ਫੇਸ ਕੁਆਲਿਟੀ ਸੋਹਣੀ ਆ, ਛੋਟਾ ਕੰਨ, ਜਾਤ ਬਰੀਡ ਵਾਲੀ ਵੱਛੀ ਆ। ਕੋਈ ਵੀਰ ਸੇਵਾ ਸੰਭਾਲ ਵਾਲਾ ਲੈ ਜੂ, ਸੋਹਣੀ ਵਹਿੜ ਤਿਆਰ ਹੋ ਜੂ। ਬਾਕੀ ਇਹਦੀ ਮਾਂ ਵੀ ਬਰੀਡਡ ਆ ਪੂਰੀ, ਦੇਖ ਸਕਦੇ ਹੋ। ਹਾਈਟ ਦੇ ਪੱਖ ਤੋਂ ਬਹੁਤ ਉੱਚੇ ਲੰਮੇ ਕੱਦ ਕਾਠ ਦੀ। ਕਿੰਨਾ ਬੌਲਾ ਇਸ ਵਕਤ ਤਿਆਰ ਆ ਜੀ?
ਬਾਈ ਜੀ ਤੇਰਾਂ ਚੌਦਾਂ ਲੀਟਰ ਬੋਲਾ ਤਿਆਰ ਆ ਪਰਸੋਂ ਰਾਤ।
ਕਿੰਨਾ ਦੁੱਧ ਦੇ ਦੂ ਜੀ?
ਤੇ ਪਹਿਲੇ ਸੂਏ ਸੀਗਾ ਤਾਂ ਪੱਚੀ ਛੱਬੀ ਲੀਟਰ ਦੁੱਧ।
ਠੀਕ ਆ ਜੀ।
ਹਾਂਜੀ, ਗਰਮੀ ਦੇ ਹਿਸਾਬ ਉਹਨਾਂ ਤਾਂ ਹੁਣ ਵੀ ਕੱਢ ਦੂਗੀ ਤੇ ਵੈਸੇ ਤਾਂ ਵਧੂਗੀ ਵੀ ਅਠਾਈ ਤੀਹ ਲੀਟਰ ਹੀ ਜਾਊਗੀ।
ਪੱਚੀ ਛੱਬੀ ਕਿਲੋ ਦੁੱਧ ਦੀ ਬਾਈ ਉਮੀਦ ਕਰਦੇ ਆ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾਈ ਦਿੱਤਾ ਏ। ਹਵਾਨੇ 'ਚ ਵਾਲ ਢਿੱਲਾਂ ਬਹੁਤ ਨੇ, ਸ਼ਾਮ ਤੱਕ ਹਵਾਨਾ ਪੂਰਾ ਭਰ ਲੈਣਾ, ਕਿਉਂਕਿ ਪੰਜ ਤੋਂ ਛੇ ਘੰਟੇ ਹਜੇ ਚਵਾਈ 'ਚ ਬਾਕੀ ਨੇ। ਕੱਢ ਲਓ ਜੀ ਬਾਹਰ।
ਚੱਲ
ਥਣਾਂ ਦੇ ਸਾਈਜ਼ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਫੇਸ ਕੁਆਲਿਟੀ ਨੇੜੇ ਤੋਂ ਦਿਖਾ ਦਿੰਨੇ ਆ। ਵੱਡੇ ਕੱਦ ਕਾਠ ਦੀ ਦੇਖ ਸਕਦੇ ਹੋ ਤੁਸੀਂ, ਬੋਡੀ ਸਟਰਕਚਰ ਬਹੁਤ ਵੱਡਾ। ਪੱਚੀ ਛੱਬੀ ਕਿਲੋ ਦੁੱਧ ਕੋਈ ਬਾਹਲਾ ਨਹੀਂ। ਗਾਂ ਨੂੰ ਲਿਆ ਵੀਰ ਵਾਪਸ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ। ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਸ਼ਾਨਦਾਰ ਹਵਾਨਾ। ਬੰਨ ਲਓ ਜੀ। ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਕੰਡੇ ਵਾਲਾ ਤਿਆਰ ਆ, ਤਸੱਲੀ ਤੁਸੀਂ ਆਪ ਕਰਨੀ। ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦੇ ਆ ਜੀ। ਮਗਰ ਸੋਹਣੀ ਵੱਛੀ ਆ। ਇਹਦਾ ਵੀ ਮੁੱਲ ਬਾਈ ਫੋਨ ਤੇ ਹੀ ਕਰਾਂਗੇ।
ਇਹਦਾ ਵੀ ਫੋਨ ਤੇ ਬਾਈ ਜੀ।
ਮੁੱਲ ਇਹਦਾ ਵੀ ਬਾਈ ਫੋਨ ਤੇ ਹੀ ਕਰਨਗੇ। ਜਿਹੜੇ ਵੀਰ ਨੂੰ ਗਾਂ ਪਸੰਦ ਹੁੰਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਤਿੰਨ ਨੰਬਰ, ਇਹ ਕੱਟੇ ਦੀ ਕੀ ਡਿਟੇਲ ਆ ਜੀ?
ਇਹ ਕੱਟਾ ਬਈ ਉਸ ਵੱਡੀ ਮੱਝ ਦਾ ਇਹ।
ਉਸ ਮੱਝ ਦਾ ਜੀ।
ਹਾਂ, ਜਿਹੜੀ ਖੜੀ ਥਾਂ ਦੀ ਝੋਟੀ ਆ, ਵੀਹ ਇੱਕੀ ਲੀਟਰ ਵਾਲੀ ਮੱਝ ਆ ਉਹ, ਉਹਦਾ ਬੱਚਾ ਇਹ।
ਠੀਕ ਹੈ,
ਤੇ ਇਹ ਆਪ ਇਹ ਹਰ ਹਰਿਆਣਾ ਵਾਲੇ ਸਰਕਾਰੀ ਸੀਮਨ ਦਾ ਹੈ।
ਠੀਕ ਠੀਕ ਆ। ਹਰਿਆਣੇ ਵਾਲੇ ਸਰਕਾਰੀ ਸੀਮਨ ਦਾ ਕੱਟਾ, ਮਾਂ ਦਾ ਮਿਲਕ ਰਿਕਾਰਡ ਇੱਕੀ ਬਾਈ ਕਿਲੋ ਦਾ, ਬਾਈ ਕੋਲ ਹੀ ਆ ਮਾਂ ਇਹਦੀ, ਦੇਖ ਸਕਦੇ ਹੋ ਤੁਸੀਂ। ਸੋਹਣੀ ਫੇਸ ਕੁਆਲਿਟੀ ਦੀ ਤੇ ਵੱਡੇ ਢਾਂਚੇ ਦੀ ਮੱਝ ਆ ਜੀ। ਇਹਦਾ ਵੀ ਮੁੱਲ ਬਾਈ ਫੋਨ ਤੇ ਕਰਾਂਗੇ।
ਇਹਦਾ ਹੀ ਫੋਨ ਤੇ ਬਈ ਜੀ।
ਮੁੱਲ ਬਾਈ ਫੋਨ ਤੇ ਕਰਨਗੇ। ਕਿੰਨੀ ਉਮਰ ਆ ਜੀ ਇਹਦੀ?
ਇਹਦੀ ਬਈ ਸਾਲ ਸਵਾ ਸਾਲ ਦਾ ਹੋਊ।
ਸਾਲ ਸਵਾ ਸਾਲ ਤਕਰੀਬਨ ਬਾਈ ਉਮਰ ਦੱਸਦੇ ਆ। ਜਿਹੜੇ ਵੀਰ ਨੂੰ ਪਸੰਦ ਆਊਗਾ ਬਾਈ ਨਾਲ ਕਨੈਕਟ ਕਰ ਸਕਦਾ ਹੈ ਜੀ। ਧੰਨਵਾਦ ਜੀ।